ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਧਰਮ ਹੇਤ ਇਤੀ ਜਨ ਕਰੀ, ਸ਼ੀਸ਼ ਦੀਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸ਼ੀਸ਼ ਦੀਆ ਪਰ ਸਿਰ ਨ ਦੀਆ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਲਾਸਾਨੀ ਸ਼ਹਾਦਤ ਅਤੇ ਧੰਨ ਧੰਨ ਮਾਤਾ ਗੁਜਰੀ ਜੀ, ਤਿਨਾਂ ਦੇ 400 ਸਾਲਾ ਜਨਮ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਆਪ ਗੁਰੂ ਚਰਨਾਂ ਵਿੱਚ ਜੁੜੇ ਹੋ। ਆਓ ਸਤਿਗੁਰੂ ਜੀ ਦੇ ਮੁਬਾਰਕ ਜੀਵਨ ਨੂੰ ਆਪਾਂ ਸੰਖੇਪ ਵਿੱਚ ਵਿਚਾਰਨਾ ਹੈ ਅਤੇ ਪਾਏ ਗਏ ਸਤਿਗੁਰੂ ਜੀ ਦੇ ਮੁਬਾਰਕ ਜੀਵਨ ਰਾਹੀਂ ਪੂਰਨੇ ਦਿੱਤੀਆਂ ਗਈਆਂ ਸਿੱਖਿਆਵਾਂ, ਤਿਨਾਂ ਰਾਹੀਂ ਆਪਣੇ ਜੀਵਨ ਨੂੰ ਅਸੀਂ ਸਫਲ ਬਣਾਉਣਾ ਹੈ।
ਉਸ ਗੁਰੂ ਦੀਆਂ ਅੱਜ ਆਪਾਂ ਬਾਤਾਂ ਆਰੰਭ ਕਰਨ ਲੱਗੇ ਹਾਂ, ਜਿਨ੍ਹਾਂ ਦਾ ਜੀਵਨ ਆਰੰਭਤਾ ਤੋਂ ਲੈ ਕੇ ਹੀ ਪਰਉਪਕਾਰ ਦੇ ਵਿੱਚ ਰਿਹਾ ਹੈ। ਕੇਵਲ ਇਹ ਹੀ ਨਹੀਂ ਕਿ ਸਤਿਗੁਰੂ ਜੀ ਨੇ ਆਪਣਾ ਜਿਹੜਾ ਹੈ ਸਾਰਾ ਜੀਵਨ, ਜੇਕਰ ਕੋਈ ਫਰਿਆਦੀ ਬਣ ਕੇ ਆਉਂਦਾ, ਆਪਣੇ ਧਰਮ ਨੂੰ ਬਚਾਉਣ ਵਾਸਤੇ ਗੁਹਾਰ ਲਾਉਂਦਾ ਹੈ, ਅਰਜ਼ ਕਰਦਾ ਹੈ, ਆਪਣੇ ਆਪ ਦੀ ਪਰਵਾਹ ਨਾ ਕਰਦਿਆਂ ਹੋਇਆਂ ਸਤਿਗੁਰੂ ਜੀ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਖ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਮਾਲਕ ਜੀ ਦੂਜਿਆਂ ਦਾ ਦੁੱਖ ਜਿਹੜਾ ਹੈ ਉਹ ਵੇਖ ਨਹੀਂ ਸੀ ਸਕਦੇ। ਉਹ ਆਪਾਂ ਸੰਖੇਪ ਵਿੱਚ ਜਿਤਨਾ ਸਮਾਂ ਵੀ ਇਸ ਲੜੀ ਦੇ ਵਿੱਚ ਆਪਾਂ ਨੂੰ ਮਿਲੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਆਪਾਂ ਕੁਝ ਸਿੱਖਣਾ ਹੈ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਵੜਾ ਜਾ ਕੇ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦੱਸਦਾ ਹੈ, ਜਿਸ ਵਕਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਸਾ ਕੀ ਵਾਰ ਦਾ ਜਿਹੜਾ ਹੈ ਕੀਰਤਨ ਸਰਵਣ ਕਰ ਰਹੇ ਸਨ, ਜਾ ਕੇ ਜਿਹੜਾ ਉਹ ਮੇਵੜਾ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਸਤਿਗੁਰੂ, ਮਾਤਾ ਨਾਨਕੀ ਜੀ ਦੀ ਕੁੱਖੋਂ ਆਪ ਜੀ ਦੇ ਗ੍ਰਹਿ ਵਿਖੇ ਇੱਕ ਹੋਰ ਸੁਪੁੱਤਰ ਨੇ ਜਿਹੜਾ ਹੈ ਜਨਮ ਲਿਆ ਹੈ, ਕਿਉਂਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ 6 ਸੰਤਾਨਾਂ ਸਨ।
ਜਿਨ੍ਹਾਂ ਵਿੱਚੋਂ ਮਾਲਕ ਜੀ ਦੇ ਸੁਪੁੱਤਰ ਤੇ ਇੱਕ ਧੀ ਬੀਬੀ ਵੀਰੋ। ਇਤਿਹਾਸ ਕਹਿੰਦਾ ਹੈ ਸਤਿਗੁਰੂ ਜੀ ਸਮਾਪਤੀ ਕਰਕੇ ਆਸਾ ਕੀ ਵਾਰ ਜਦੋਂ ਗੁਰੂ ਕੇ ਮਹਿਲ ਆਪਣੇ ਗ੍ਰਹਿ ਵਿਖੇ ਗਏ ਨੇ ਤੇ ਜਾ ਕੇ ਜਿਹੜਾ ਹੈ ਉਹਨਾਂ ਨੇ ਕੀ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪਾਵਨ ਮੁਖ ਤੱਕਿਆ ਹੈ ਤੇ ਮੁਖ ਵੇਖਦਿਆਂ ਸਾਰ ਹੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਹਾਲਾਂਕਿ ਹਾਲੇ ਸੰਸਾਰ ਤੇ ਆਏ ਨੇ, ਅਵਤਾਰ ਹੀ ਹੋਇਆ ਹੈ, ਪ੍ਰਕਾਸ਼ ਹੀ ਹੋਇਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੇ ਸਤਿਗੁਰੂ ਜੀ ਨੇ ਜਦੋਂ ਆ ਕੇ ਦੀਦਾਰੇ ਕੀਤੇ ਨੇ, ਇੱਕੇ ਦਮ ਆਪਣਾ ਸ਼ੀਸ਼ ਜਿਹੜਾ ਝੁਕਾ ਦਿੱਤਾ। ਤੇ ਆਮ ਲੋਕਾਂ ਦੇ ਵਿੱਚ ਤੇ ਹੈਰਾਨੀ ਹੋਏਗੀ ਕਿ ਇੱਕ ਪਿਤਾ ਆਪਣੇ ਪੁੱਤਰ ਦੇ ਸਾਹਮਣੇ ਸ਼ੀਸ਼ ਕਿਉਂ ਝੁਕਾਏਗਾ। ਆਮ ਤੌਰ ਤੇ ਜਿਹੜਾ ਹੈ ਨਾਰਮਲ ਇਨਸਾਨ ਇਹ ਸੋਚੇਗਾ ਕਿ ਇਹ ਕੀ ਹੈ, ਹੈਰਾਨੀ ਆਏਗੀ ਕਿ ਇੱਕ ਪਿਤਾ ਜਿਹੜਾ ਹੈ ਆਪਣੇ ਪੁੱਤਰ ਦੇ ਸਾਹਮਣੇ ਸ਼ੀਸ਼ ਨਿਵਾ ਰਿਹਾ ਜਿਹੜਾ ਹਾਲੇ ਗੋਦ ਵਿੱਚ ਆਇਆ ਹੀ ਹੈ, ਸੰਸਾਰ ਵਿੱਚ ਆਇਆ ਹੀ ਹੈ, ਜਿਹਦਾ ਅਵਤਾਰ ਹੀ ਹੋਇਆ ਹੈ। ਬਾਬਾ ਬਿਧੀ ਚੰਦ ਜੀ ਤੋਂ ਜਿਹੜਾ ਹੈ ਰਿਹਾ ਨਹੀਂ ਗਿਆ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਵਾਲ ਕਰ ਦਿੱਤਾ। ਕਹਿੰਦੇ ਮਾਲਕ ਜੀ, ਸਾਡੇ ਅੰਦਰ ਇਹ ਗੱਲ ਜਿਹੜੀ ਹੈ ਕਹਿ ਲਓ ਕਿ ਸਾਨੂੰ ਬੇਚੈਨ ਕਰ ਰਹੀ ਹੈ। ਤੁਹਾਡੇ ਘਰੇ ਪਹਿਲਾਂ ਵੀ ਸੰਤਾਨਾਂ ਆਈਆਂ ਨੇ, ਬਾਬਾ ਗੁਰਦਿੱਤਾ ਜੀ ਦੇ ਰੂਪ ਅੰਦਰ, ਬਾਬਾ ਸੂਰਜਮਲ ਜੀ ਦੇ ਰੂਪ ਅੰਦਰ, ਬਾਬਾ ਅਣੀ ਰਾਏ ਜੀ ਦੇ ਰੂਪ ਅੰਦਰ, ਬਾਬਾ ਅਟਲ ਰਾਏ ਜੀ ਦੇ ਰੂਪ ਅੰਦਰ, ਤੇ ਇੱਦਾਂ ਬੀਬੀ ਵੀਰੋ ਜੀ, ਤੇ ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਕਹਿਣ ਲੱਗੇ ਸੰਤਾਨਾਂ ਪਹਿਲਾਂ ਵੀ ਸਨ, ਸੰਸਾਰ ਤੇ ਆਈਆਂ ਨੇ ਤੁਹਾਡੇ ਗ੍ਰਹਿ ਵਿਖੇ ਦੇ ਰਾਹੀਂ, ਪਰ ਅਸੀਂ ਜਿਹੜਾ ਹੈ ਇਹ ਕੌਤਕ ਉਹਨਾਂ ਵੇਲੇ ਨਹੀਂ ਵੇਖਿਆ। ਤੇ ਮੇਰੇ ਨਹੀਂ ਹੋਰ ਵੀ ਸੰਗਤਾਂ ਦੇ ਮਨਾਂ ਵਿੱਚ ਇਹ ਸਵਾਲ ਹੋਵੇਗਾ ਕਿ ਆਪ ਜੀ ਨੇ ਇਹਨਾਂ ਦੇ ਅੱਗੇ ਸ਼ੀਸ਼ ਕਿਉਂ ਨਿਵਾਇਆ ਹੈ? ਕੋਈ ਨਾ ਕੋਈ ਤੇ ਕਾਰਨ ਹੋ ਸਕਦਾ ਹੈ। ਅੱਗਿਓਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਭਲਿਓ, ਇਹਨਾਂ ਅੱਗੇ ਸ਼ੀਸ਼ ਨਿਵਾਉਣ ਦਾ ਕਾਰਨ ਹੈ ਅਸੀਂ ਮੰਨਦੇ ਹਾਂ ਕਿ ਸਾਡੇ ਹੋਰ ਪੁੱਤਰ, ਹੋਰ ਔਲਾਦਾਂ ਆਈਆਂ ਨੇ, ਉਹ ਵੀ ਕਮਾਈ ਵਾਲੀਆਂ ਨੇ, ਕੋਈ ਸ਼ੱਕ ਨਹੀਂ ਹੈ। ਬਾਬਾ ਗੁਰਦਿੱਤਾ ਜੀ ਕੋਲ ਵੀ ਕਮਾਈ ਹੈ, ਬਾਬਾ ਅਟਲ ਰਾਏ ਜੀ ਕੋਲ ਵੀ ਕਮਾਈ ਹੈ, ਪਰ ਜੋ ਇਹ ਧੁਰ ਦਰਗਾਹ ਤੋਂ ਲੈ ਕੇ ਆਏ ਅਜਰ ਅਵਸਥਾ, ਉਹ ਕਿਸੇ ਵਿੱਚ ਨਹੀਂ ਆਈ। ਕਹਿੰਦੇ ਅਸੀਂ ਸਮਝੇ ਨਹੀਂ। ਤੇ ਅੱਗਿਓਂ ਬਿਧੀ ਚੰਦ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਵਾਬ ਦਿੰਦਿਆਂ ਕਹਿਣ ਲੱਗੇ, ਇਹ ਅਜਰ ਨੂੰ ਜਰਨ ਵਾਲਾ ਹੈ, ਸਮਾਂ ਪਾ ਕੇ ਜਿਹੜਾ ਇਹ ਹਿੰਦ ਦੀ ਚਾਦਰ ਬਣੇਗਾ, ਸਮਾਂ ਪਾ ਕੇ ਵੈਰੀਆਂ ਦੀ ਜੜ੍ਹਾਂ ਨੂੰ ਇਹ ਪੁੱਟੇਗਾ, ਸਮਾਂ ਪਾ ਕੇ ਜਿਹੜਾ ਹੈ ਅਸਲ ਦੇ ਵਿੱਚ ਇਹ ਦੂਸਰਿਆਂ ਲਈ ਨਿਛਾਵਰ ਹੋ ਜਾਏਗਾ। ਭਾਵ ਐਸੇ ਵਰ, ਐਸੀਆਂ ਅਸੀਸਾਂ ਸਤਿਗੁਰੂ ਜੀ ਨੇ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਦਿੱਤੀਆਂ। ਤੇ ਸਤਿਗੁਰੂ ਜੀ ਦਾ ਜੀਵਨ ਜਿਹੜਾ ਹੈ ਆਰੰਭਤਾ ਤੋਂ ਹੀ ਕਹਿ ਲਓ ਕਿ ਪਰਉਪਕਾਰ ਦੇ ਨਾਲ ਭਰਿਆ ਹੋਇਆ। ਤੇ ਇਹ ਸਿੱਖਿਆ ਜਿਹੜੀ ਘਰੋਂ ਹੀ ਮਿਲੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੂੰ ਮੈਂ ਪੜ੍ਹ ਰਿਹਾ ਸੀ, ਉਹਨਾਂ ਨੇ ਜ਼ਿਕਰ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਉਮਰ ਹਾਲੇ 4 ਕੁ ਸਾਲ ਹੋਏਗੀ। 4 ਕੁ ਸਾਲ ਦਾ ਕਿੰਨਾ ਕੁ ਬੱਚਾ ਹੁੰਦਾ ਹੈ? ਬਹੁਤ ਘੱਟ ਸੋਝੀ ਹੁੰਦੀ ਹੈ, ਪਰ ਉਹ ਆਪ ਨਰਾਇਣ ਨੇ, ਸੰਸਾਰ ਤੇ ਸਰੀਰ ਧਾਰਨ ਕਰਕੇ ਆਏ ਨੇ। ਜਦੋਂ ਇਧਰੋਂ ਆਪਣੇ ਭਰਾਤਾ ਦਾ ਵਿਆਹ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਭਾਵ ਕਹਿਣ ਤੋਂ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ, ਤੇ ਉਸ ਵਿਆਹ ਤੇ ਸਾਰਿਆਂ ਬੱਚਿਆਂ ਨੂੰ ਮਾਤਾ ਨਾਨਕੀ ਨੇ ਤਿਆਰ ਕੀਤਾ ਹੈ, ਸੁੰਦਰ ਪੁਸ਼ਾਕਾਂ ਪਾਈਆਂ, ਸੁੰਦਰ ਗਹਿਣੇ ਪਾਏ, ਚੰਗੀ ਤਰੀਕੇ ਨਾਲ ਤਿਆਰ ਕੀਤਾ ਕਿ ਪਹਿਲੇ ਬੱਚੇ ਦੀ ਸ਼ਾਦੀ ਹੈ। ਇਤਿਹਾਸਕਾਰ ਕਹਿੰਦੇ ਨੇ ਜਦੋਂ ਤਿਆਰ ਬਰ ਤਿਆਰ ਸਾਰੇ ਹੋਏ ਨੇ ਤੇ ਜਦੋਂ ਬਰਾਤ ਕਹਿ ਲਓ ਕਿ ਚੜ੍ਹਨੀ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਨਜ਼ਰ ਇੱਕ ਬੱਚੇ ਤੇ ਪਈ ਜਿਹਦੇ ਤਨ ਤੇ ਕੋਈ ਵੀ ਕੱਪੜਾ ਨਹੀਂ। ਤੇ ਸਤਿਗੁਰੂ ਜੀ ਤੋਂ ਇਹ ਗੱਲ ਜਿਹੜਾ ਵੇਖੀ ਨਹੀਂ ਗਈ, ਮਾਲਕ 4 ਕੁ ਸਾਲ ਦੀ ਉਮਰ ਹੈ ਤੇ ਉਸ ਬੱਚੇ ਕੋਲ ਜਾ ਕੇ ਕਹਿੰਦੇ, ਕੀ ਗੱਲ, ਤੇਰੇ ਕੋਲ ਕੱਪੜਾ ਨਹੀਂ ਹੈ?
ਤੇਰੇ ਕੋਲ ਕੱਪੜਾ ਹੈ ਨਹੀਂ ਜੋ ਇਸ ਪ੍ਰਕਾਰ ਤੁਸੀਂ ਜਿਹੜਾ ਹੈ ਤੁਰੇ ਫਿਰ ਰਹੇ ਹੋ। ਤੇ ਬੜੇ ਸੁਭਾਵਕ ਇਹ ਬਚਨ ਕਹੇ ਨੇ ਤੇ ਨਾਲ ਇਹ ਗੱਲ ਉਹ ਬੱਚੇ ਵੱਲੋਂ ਕਹੀ ਗਈ, ਮੇਰਾ ਕੋਈ ਨਹੀਂ ਹੈਗਾ। ਤੇ ਹੁਣ ਸੋਝੀ ਕਿੰਨੀ ਵੇਖੋ, ਤੇ ਇਹਦਾ ਮਤਲਬ ਕਿ ਕੋਈ ਆਮ ਨਹੀਂ ਹੈ। ਜਿਨ੍ਹਾਂ ਪਰਥਾਏ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਪ੍ਰਕਾਸ਼ ਵੇਲੇ ਹੀ ਇਹ ਗੱਲਾਂ ਬਾਤਾਂ ਕਹਿ ਦਿੱਤੀਆਂ ਹੋਣ, ਜਿਨ੍ਹਾਂ ਦੀ ਅਟਲ ਸਮਾਧੀ ਜਿਹੜੀ ਉਹ ਲੱਗੀ ਰਹਿੰਦੀ ਸੀ, ਭਾਵੇਂ ਪੰਘੂੜੇ ਵਿੱਚ ਬੈਠੇ ਨੇ, ਭਾਵੇਂ ਆਪਣੇ ਸਾਥੀਆਂ ਨਾਲ ਖੇਡਦੇ ਹੋਣ। ਕਈ ਇਤਿਹਾਸਕਾਰਾਂ ਨੇ ਤੇ ਇੱਥੋਂ ਤੱਕ ਵੀ ਲਿਖਿਆ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਜੇਕਰ ਸਾਥੀਆਂ ਨਾਲ ਖੇਡਣ ਵੀ ਜਾਂਦੇ ਨੇ ਨਾ, ਉਹਨਾਂ ਨੂੰ ਇਕਾਂਤਵਾਸ ਬੜਾ ਪਸੰਦ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਕਿ ਕਿਤੇ ਇਕੱਲੀ ਜਗ੍ਹਾ ਮਿਲੇ ਤੇ ਮੈਂ ਬੈਠਾ ਉੱਥੇ। ਤੇ ਉੱਥੇ ਬੈਠ ਕੇ ਜਿਹੜਾ ਸਤਿਗੁਰੂ ਜੀ ਇਸ ਪ੍ਰਕਾਰ ਮਗਨ ਹੋ ਜਾਂਦੇ ਸੀ ਕਿ ਆਪਣਾ ਆਪ ਵੀ ਭੁੱਲ ਜਾਂਦੇ ਸੀ। ਤੇ ਸਾਥੀ ਜਿਹੜੇ ਮਜ਼ਾਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪੁਸ਼ਾਕ ਵੀ ਉਤਾਰ ਲੈਂਦੇ ਸਨ ਤੇ ਉਹਨਾਂ ਨੂੰ ਨਹੀਂ ਸੀ ਪਤਾ ਲੱਗਦਾ, ਭਾਵ ਇੰਨੇ ਗਵਾਚ ਜਾਂਦੇ ਸਨ। ਤੇ ਕਈ ਵਾਰਾਂ ਤੇ ਮਾਤਾ ਨਾਨਕੀ ਜੀ ਸੋਚਦੇ ਹੁੰਦੇ ਕਿ ਮੇਰਾ ਬੱਚਾ ਨਾ ਚੰਗੀ ਤਰ੍ਹਾਂ ਖਾਂਦਾ ਹੈ, ਨਾ ਚੰਗੀ ਤਰ੍ਹਾਂ ਸੌਂਦਾ ਹੈ, ਨਾ ਕਿਸੇ ਨਾਲ ਹੱਸਦਾ ਖੇਡਦਾ ਹੈ, ਇਕਾਂਤਵਾਸ ਦੇ ਵਿੱਚ ਬੈਠਾ ਰਹਿੰਦਾ ਹੈ, ਤੇ ਕਿਤੇ ਕੁਛ ਹੋਇਆ ਤੇ ਨਹੀਂ। ਮਾਂ ਦਾ ਹਿਰਦਾ ਹੈ, ਸੋਚਦੀ ਹੈ। ਪਰ ਅੱਗਿਓਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਮਹਿਲਾਂ ਨੂੰ ਸਮਝਾਉਂਦੇ, ਨਹੀਂ, ਇਹ ਗੱਲ ਆਪਣੇ ਜ਼ਿਹਨ ਦੇ ਵਿੱਚ ਵੀ ਨਾ ਲਿਆਇਓ ਕਿ ਇਹਨਾਂ ਨੂੰ ਕੁਛ ਹੋਇਆ ਹੈ, ਇਹ ਤੇ ਆਪਣੀ ਤਿਆਰੀ ਕਰ ਰਹੇ ਨੇ। ਇਸ਼ਾਰਾ ਸੀ ਕਹਿ ਲਓ ਕਿ ਇੱਕ, ਇਹ ਤੇ ਆਪਣੀ ਤਿਆਰੀ ਕਰ ਰਹੇ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਉਸ ਬੱਚੇ ਦਾ ਨੰਗੇਜ ਵੇਖਿਆ ਨਹੀਂ ਗਿਆ, ਆਪਣੀ ਕੀਮਤੀ ਪੁਸ਼ਾਕ ਉਤਾਰੀ ਹੈ ਤੇ ਉਤਾਰ ਕੇ ਤੇ ਉਸ ਬੱਚੇ ਦੇ ਸਰੀਰ ਤੇ ਪਾ ਦਿੱਤੀ। ਗਹਿਣੇ ਜਿਹੜੇ ਸੀ ਉਹ ਵੀ ਅਸਲ ਦੇ ਵਿੱਚ ਪਾ ਦਿੱਤੇ ਕਿ ਲੈ ਆਪਣੀ ਲੋੜ ਪੂਰੀ ਕਰ ਜਾ ਕੇ। ਤੇ ਜਦੋਂ ਮਾਂ ਨੇ ਵੇਖਿਆ ਤੇ ਹੌਲੀ ਜਿਹੀ ਆ ਕੇ ਮਾਂ ਕੋ ਕਹਿੰਦੇ, ਮਾਂ ਉਹਦਾ ਕੋਈ ਨਹੀਂ ਹੈ, ਮੇਰੀ ਤੇ ਮਾਂ ਹੈਗੀ ਹੈ ਨਾ, ਮੈਨੂੰ ਤਾਂ ਤੁਸੀਂ ਹੋਰ ਦੇ ਦਿਓਗੇ, ਉਹਨੂੰ ਕੌਣ ਦੇਵੇਗਾ? ਮੈਥੋਂ ਉਹਦਾ ਦੁੱਖ, ਉਹਦਾ ਕਹਿ ਲਓ ਕਿ ਇਹ ਨੰਗੇਜ ਨਹੀਂ ਵੇਖਿਆ ਗਿਆ, ਇਸ ਕਰਕੇ ਮੈਂ ਆਪਣੀ ਪੁਸ਼ਾਕ ਉਤਾਰ ਕੇ ਤੇ ਉਹਨੂੰ ਦੇ ਦਿੱਤੀ ਹੈ, ਕਿਉਂਕਿ ਮੈਨੂੰ ਪਤਾ ਸੀ ਮੈਨੂੰ ਤੇ ਹੋਰ ਮਿਲ ਹੀ ਜਾਣੀ ਹੈ। ਐਸਾ ਦੀ ਜੀਵਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ।
ਮਾਲਕ ਜੀ ਜਿਹੜਾ ਹੈ ਬੜੇ ਪਰਉਪਕਾਰ ਵਾਲੇ ਸੁਭਾਅ। ਇੱਦਾਂ ਹੀ ਕਹਿ ਲਓ ਕਿ ਬਚਪਨ ਵਿੱਚ ਵੀ ਬਹੁਤ ਸਾਖੀਆਂ ਉਹਨਾਂ ਨੇ ਆਪਣੇ ਸਾਹਮਣੇ ਜਿਹੜਾ ਹੈ ਨਾ ਸਭ ਵਾਪਰਦਾ ਹੋਇਆ ਜਦੋਂ ਵੇਖਦੇ ਨੇ ਨਾ, ਕਿਉਂਕਿ ਇਹ ਵੀ ਘਟਨਾ ਸਾਹਮਣੇ ਹੀ ਹੈ। ਜਦੋਂ ਬਾਬਾ ਅਟਲ ਰਾਏ ਜੀ ਆਪਣੇ ਸਾਥੀਆਂ ਸਮੇਤ ਖੇਡਦੇ ਨੇ, ਕਿਸੇ ਇੱਕ ਬੱਚੇ ਤੇ ਜਿਹੜਾ ਹੈ ਮਿੱਟੀ ਰਹਿ ਜਾਂਦੀ ਹੈ ਤੇ ਕਹਿੰਦੇ ਕਿ ਚਲੋ ਅਗਲੇ ਦਿਨ ਆਪਾਂ ਇਹਦੇ ਤੋਂ ਹੀ ਸ਼ੁਰੂਆਤ ਕਰਾਂਗੇ। ਸਾਖੀ ਤੋਂ ਆਪ ਜਾਣੂ ਹੋ, ਨਾਮ ਮੋਹਨ ਹੈ ਉਸ ਬੱਚੇ ਦਾ। ਤੇ ਜੇਕਰ ਉਹ ਉਸ ਸਥਾਨ ਤੇ ਨਹੀਂ ਆਉਂਦਾ, ਬਾਬਾ ਅਟਲ ਰਾਏ ਜੀ ਤੇ ਉਹਨਾਂ ਦੇ ਸਾਥੀ ਮਿਲ ਕੇ ਤੇ ਉਹਦੇ ਘਰੇ ਪਹੁੰਚ ਜਾਂਦੇ ਤੇ ਜਾ ਕੇ ਕਹਿੰਦੇ ਕਿ ਮੋਹਨ ਕਿੱਥੇ ਹੈ? ਉਹਦੇ ਸਿਰ ਮਾਟੀ ਸੀ ਤੇ ਐਵੇਂ ਜਿਹੜਾ ਹੈ ਮਾਟੀ ਦੇਣ ਦਾ ਮਾਰਾ ਕਿਤੇ ਲੁਕਿਆ ਫਿਰ ਰਿਹਾ ਹੈ। ਤੇ ਜਦੋਂ ਪਤਾ ਲੱਗਦਾ ਕਿ ਮੋਹਨ ਰਿਹਾ ਨਹੀਂ, ਸੰਸਾਰ ਤੋਂ ਚਲੇ ਗਿਆ ਹੈ, ਆਲਾ ਦੁਆਲਾ ਵੇਖਿਆ ਸਾਰੇ ਰੋ ਰਹੇ ਨੇ, ਸਾਰੇ ਜਿਹੜਾ ਦੁੱਖ ਦੇ ਵਿੱਚ ਨੇ, ਸਦਮੇ ਵਿੱਚ ਨੇ ਕਿ ਪੁੱਤਰ ਜਵਾਨ ਜਿਹੜਾ ਹੈ ਉਹ ਚਲਾ ਗਿਆ। ਤੇ ਸੁਭਾਵਕ ਕਮਾਈ ਬਹੁਤ ਸੀ। ਸੁਭਾਵਕ ਜਿਹੜਾ ਹੈ ਬਾਬਾ ਅਟਲ ਰਾਏ ਜੀ ਇਹ ਗੱਲ ਜਦੋਂ ਕਹਿੰਦੇ ਨੇ ਨਾ, ਖੁੰਡੀ ਪਾ ਕੇ ਕਹਿ ਲੋ ਕਿ ਗਲ ਦੇ ਵਿੱਚ ਕਹਿਣ ਲੱਗੇ, ਮੋਹਨ ਉੱਠ, ਆਪਣੀ ਮੀਟੀ ਦੇ, ਐਵੇਂ ਨਖਰੇ ਨਾ ਕਰ। ਤੇ ਕਲਾ ਵਰਤੀ ਕਹਿ ਲੋ ਕਿ ਉਹ ਜ਼ੁਬਾਨ ਤੇ ਉਸ ਵਕਤ ਜੋ ਸ਼ਬਦ ਜਿਹੜਾ ਬੋਲਿਆ ਉਹ ਪੂਰਾ ਹੋ ਗਿਆ। ਮੋਹਨ ਉੱਠ ਕੇ ਖੜਾ ਹੋ ਗਿਆ ਹੈ। ਤੇ ਜਦੋਂ ਇਸੇ ਗੱਲ ਦਾ ਪਤਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਲੱਗਾ ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਕੌਣ ਹੈ ਜੋ ਰੱਬ ਦਾ ਸ਼ਰੀਕ ਪੈਦਾ ਹੋ ਗਿਆ ਹੈ? ਤੇ ਜਦੋਂ ਪਤਾ ਲੱਗਾ ਕਿ ਬਾਬਾ ਅਟਲ ਰਾਏ ਜੀ ਨੇ ਇਹ ਸਭ ਕੁਝ ਕੀਤਾ ਹੈ, ਸਤਿਗੁਰੂ ਜੀ ਕਹਿੰਦੇ ਤੁਸੀਂ ਚੰਗੀ ਨਹੀਂ ਕੀਤੀ, ਰੱਬ ਦੇ ਸ਼ਰੀਕ ਬਣ ਗਏ ਤੁਸੀਂ। ਤੇ ਬਾਬਾ ਅਟਲ ਰਾਏ ਜੀ ਜਦੋਂ ਇਹ ਪਤਾ ਲੱਗਾ ਕਿ ਸਤਿਗੁਰੂ ਜੀ ਨਾਰਾਜ਼ ਨੇ ਤੇ ਆਪਣੇ ਕਹਿ ਲਓ ਕਿ ਸਵਾਸ ਚੜਾ ਲਏ ਨੇ। ਤੇ ਇਸ ਪ੍ਰਕਾਰ ਇਹ ਘਟਨਾ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਵਾਪਰਦੀ ਹੈ। ਤੇ ਸਤਿਗੁਰੂ ਜੀ ਸੰਸਕਾਰ ਵੇਲੇ ਵੀ, ਆਪਣੇ ਪੁੱਤਰ ਦੇ ਸੰਸਕਾਰ ਵੇਲੇ ਵੀ ਸ਼ੁਕਰ ਪਰਮਾਤਮਾ ਦਾ ਕਰ ਰਹੇ ਨੇ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਂਢੂ, ਰਿਸ਼ਤੇ ਵਿੱਚ ਸਾਂਢੂ ਸਾਈਂ ਦਾਸ, ਉਹ ਗੁਰੂ ਸਾਹਿਬ ਜੀ ਨੂੰ ਸਵਾਲ ਕਰਦੇ ਨੇ ਕਿ ਤੁਹਾਡਾ ਜਵਾਨ ਬੱਚਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਨੇ, ਇਹ ਸਭ ਕੁਝ ਵੇਖ ਰਹੇ ਨੇ। ਮੈਂ ਤਾਂ ਜ਼ਿਕਰ ਕਰ ਰਿਹਾ ਕਿ ਕਿਵੇਂ ਘਾੜਤ ਜਿਹੜਾ ਹੈ ਉਹ ਘੜੀ ਗਈ ਹੈ, ਉਹ ਸਭ ਕੁਝ ਵੇਖ ਰਹੇ ਨੇ।
ਤੇ ਸਾਈਂ ਦਾਸ ਨੇ ਸਵਾਲ ਕੀਤਾ, ਮਾਲਕ ਜੀ, ਜਵਾਨ ਪੁੱਤਰ ਦਾ ਦੁੱਖ ਜਿਹੜਾ ਤੁਸੀਂ ਕਿਵੇਂ ਸਹਾਰ ਰਹੇ ਹੋ? ਤੁਹਾਡੀ ਜ਼ੁਬਾਨ ਤੋਂ ਸ਼ੁਕਰ ਹੀ ਨਿਕਲ ਰਿਹਾ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸਾਈਂ ਦਾਸ, ਆਪਣੇ ਹੱਥੀਂ ਸਾਡਾ ਹੁਕਮ ਹੈ ਕਿ ਤੂੰ ਲਕੀਰ ਖਿੱਚ ਜ਼ਮੀਨ ਤੇ। ਸਾਈਂ ਦਾਸ ਨੇ ਲਕੀਰ ਖਿੱਚ ਦਿੱਤੀ। ਤੇ ਅੱਗਿਓਂ ਜਿਹੜਾ ਸਤਿਗੁਰੂ ਜੀ ਕਹਿੰਦੇ, ਹੁਣ ਖਿੱਚੀ ਹੈ ਤੇ ਸਾਡਾ ਫੇਰ ਹੁਕਮ ਹੈ ਕਿ ਇਹਨੂੰ ਮਿਟਾ ਦੇ। ਸਾਈਂ ਦਾਸ ਨੇ ਫੇਰ ਮਿਟਾ ਦਿੱਤੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਇੱਕ ਗੱਲ ਦੱਸੋ ਹੁਣ, ਜਦੋਂ ਲਕੀਰ ਖਿੱਚੀ ਸੀ ਕੋਈ ਖੁਸ਼ੀ ਹੋਈ? ਕਹਿਣ ਲੱਗੇ, ਕਾਹਦੀ ਖੁਸ਼ੀ, ਤੁਹਾਡਾ ਹੁਕਮ ਸੀ, ਲਕੀਰ ਖਿੱਚ ਦਿੱਤੀ। ਕਹਿਣ ਲੱਗੇ, ਜਦੋਂ ਮਿਟਾਈ ਉਦੋਂ ਕੋਈ ਗਮ ਹੋਇਆ? ਕਹਿਣ ਲੱਗੇ, ਇਹ ਵੀ ਤੇ ਤੁਹਾਡਾ ਹੀ ਹੁਕਮ ਸੀ ਤੇ ਹੁਕਮ ਮੁਤਾਬਕ ਮੈਂ ਜਿਹੜਾ ਉਹ ਲਕੀਰ ਮਿਟਾ ਦਿੱਤੀ, ਇਹਦੇ ਵਿੱਚ ਕਾਹਦਾ ਅਫਸੋਸ ਕਰਨਾ, ਕਾਹਦਾ ਗਮ ਕਰਨਾ? ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਬਸ ਅਸੀਂ ਵੀ ਆਪਣੇ ਪੁੱਤਰ ਨੂੰ ਇਸ ਲਕੀਰ ਦੇ ਸਮਾਨ ਹੀ ਸਮਝਦੇ ਹਾਂ। ਇਹ ਰੱਬ ਦਾ ਹੁਕਮ ਹੈ, ਉਹਨੇ ਦਿੱਤਾ ਸੀ, ਉਹ ਹੀ ਲੈ ਗਿਆ। ਤੇ ਇਸ ਗੱਲ ਦਾ ਕਹਿ ਲਓ ਕਿ ਅਸੀਂ ਕੀ ਅਫਸੋਸ ਕਰੀਏ, ਕੀ ਗਮ ਕਰੀਏ ਅਸੀਂ। ਇਹ ਤੇ ਸ੍ਰਿਸ਼ਟੀ ਦਾ ਨਿਯਮ ਹੈ, ਜਿਹੜਾ ਆਇਆ ਹੈ ਉਹਨੇ ਸੰਸਾਰ ਤੋਂ ਜਾਣਾ ਹੀ ਜਾਣਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਗੱਲਾਂ ਨੂੰ ਵੇਖ ਰਹੇ ਨੇ। ਆਪਣੇ ਪਿਤਾ ਦੇ ਅੰਦਰ, ਭਾਵ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਅੰਦਰ ਇੰਨੀ ਦ੍ਰਿੜਤਾ ਉਹਨਾਂ ਦੀ ਸੰਗਤ ਦਾ ਨਤੀਜਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿਨ ਪ੍ਰਤੀ ਦਿਨ ਜਿਹੜਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਬਖਸ਼ਿਸ਼ਾਂ ਲੈ ਰਹੇ ਨੇ। ਇੱਕ ਘਟਨਾ ਤੋਂ ਹੋਰ ਵੀ ਆਪ ਜਾਣੂ ਹੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਹਾਲੇ ਆਰਬਲਾ ਛੋਟੀ ਹੈ ਇਤਿਹਾਸ ਮੁਤਾਬਕ, ਆਪਣੇ ਹਾਣੀਆਂ ਦੇ ਵਿੱਚੋਂ ਜਿਹੜਾ ਹੈ ਨਾ, ਇੱਕ ਹਾਣੀ ਦੀ ਮਾਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦੀ ਹੈ। ਕਹਿਣ ਲੱਗੇ, ਤੇ ਰੋਜ਼ ਤੁਹਾਡੇ ਨਾਲ ਖੇਡਦਾ ਹੈ, ਰੋਜ਼ ਤੁਹਾਡੇ ਨਾਲ ਰਹਿੰਦਾ ਹੈ, ਤੇ ਇਹਨਾਂ ਨੂੰ ਕਿਤੇ ਸਮਝਾਓ, ਤੁਸੀਂ ਗੁਰੂ ਸੁਪੁੱਤਰ ਹੋ, ਇਹਨਾਂ ਨੂੰ ਸਮਝਾਓ, ਇਹ ਗੁੜ ਬਹੁਤ ਖਾਂਦਾ। ਤੇ ਅੱਗਿਓਂ ਜਿਹੜਾ ਹੈ ਸਤਿਗੁਰੂ ਜੀ ਕਹਿਣ ਲੱਗੇ, ਮਾਤਾ ਕੁਝ ਦਿਨਾਂ ਬਾਅਦ ਆਇਓ, ਫਿਰ ਮੈਂ ਗੱਲ ਸਮਝਾਵਾਂਗਾ। ਮਾਤਾ ਵੀ ਕਹਿੰਦੀ ਠੀਕ ਹੈ। ਕੁਝ ਦਿਨਾਂ ਬਾਅਦ ਜਦੋਂ ਵਾਪਸ ਗਏ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਸੁਭਾਵਕ ਕਹਿਣ ਲੱਗੇ, ਮਿੱਤਰਾ, ਕਿਉਂਕਿ ਹਾਣੀ ਸੀ ਨਾਲ ਆੜੀ ਸੀ, ਕਹਿਣ ਲੱਗੇ, ਗੁੜ ਨਹੀਂ ਖਾਈਦਾ ਹੁੰਦਾ, ਖਾਣਾ ਤੇ ਥੋੜ੍ਹਾ ਬਹੁਤ ਖਾ ਲਓ, ਜ਼ਿਆਦਾ ਨਹੀਂ ਖਾਈਦਾ, ਨੁਕਸਾਨ ਕਰੇਗਾ। ਮਾਂ ਬੜੀ ਹੈਰਾਨ ਹੋਈ, ਕਹਿਣ ਲੱਗੇ, ਦੋ ਲਫ਼ਜ਼ ਬੋਲਣੇ ਸੀ, ਤੁਸੀਂ ਜਿਹੜਾ ਇੰਨੇ ਦਿਨ ਲਾ ਦਿੱਤੇ। ਕਹਿੰਦੇ, ਮਾਈ, ਬੋਲਣ ਦੀ ਗੱਲ ਨਹੀਂ ਹੈ, ਇਹ ਤੇ ਉਦਣ ਵੀ ਮੈਂ ਬੋਲ ਦਿੰਦਾ, ਪਰ ਚੇਤੇ ਰੱਖੋ ਉਸ ਵਕਤ ਮੈਂ ਵੀ ਖਾਂਦਾ ਹੁੰਦਾ ਸੀ ਤੇ ਮੈਂ ਇੰਨੇ ਦਿਨਾਂ ਵਿੱਚ ਛੱਡ ਕੇ ਵੇਖਿਆ ਕਿ ਮੈਂ ਛੱਡ ਸਕਦਾ, ਮੈਂ ਪਰਹੇਜ਼ ਕਰ ਸਕਦਾ, ਤੇ ਜੋ ਮੇਰੇ ਅੰਦਰ ਹੈ ਮਾਤਾ, ਉਹੀ ਮੈਂ ਤੇ ਦੂਜੇ ਨੂੰ ਦਿਆਂਗਾ ਨਾ। ਕਹਿਣ ਤੋਂ ਭਾਵ ਇਹ ਹੈ, ਸਤਿਗੁਰੂ ਜੀ ਦੀ ਕਮਾਈ ਜਿਹੜੀ ਹੈ ਉਹ ਆਰੰਭਤਾ ਤੋਂ ਹੀ ਬਹੁਤ ਜ਼ਿਆਦਾ ਹੈ, ਬੜੀ ਹੈ। ਤੇ ਅੱਗੇ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਆਪਾਂ ਸੰਖੇਪ ਵਿੱਚ ਵਿਚਾਰਾਂ ਕਰਾਂਗੇ। ਮਾਲਕ ਰਹਿਮਤ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।